ਤੋਲੇ ਸੀਗੇ, ਆੜ੍ਹਤੀਏ ਸੀ, ਉਹ ਸਾਡੇ ਕਿਸਾਨ ਭਰਾਵਾਂ ਨਾਲ ਵੱਡੀ ਪੱਧਰ ਤੇ ਠੱਗੀ ਮਾਰਦੇ, ਕੋਈ ਢਾਈ, ਉਹ ਸਾਰਿਆਂ ਨੂੰ ਜੁਰਮਾਨੇ ਕੀਤੇ ਗਏ ਨੇ, ਸਾਰਿਆਂ ਨੂੰ ਜੁਰਮਾਨਾ ਪਾਇਆ ਗਿਆ। ਉਹ ਜਿਹੜਾ ਮੁਆਵਜ਼ਾ ਉਹ ਜਲਦੀ ਅਸੀਂ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਇਹ ਧੱਕਾ ਕੀਤਾ ਗਿਆ ਉਹਨਾਂ ਨੂੰ ਅਸੀਂ ਵੰਡਾਂਗੇ। ਕਾਲੇ ਕਾਨੂੰਨ ਸੀਗੇ ਵੀ ਸਾਡੇ ਦੇਸ਼ ਵਿੱਚ ਲਾਗੂ ਨਾ ਹੋਣ, ਉਹ ਯਾਰ ਅਸੀਂ ਆਪਦੇ ਆਪ ਹੀ ਲਾਗੂ ਕਰਨ ਜਾ ਰਹੇ ਹਾਂ। ਦੇਖੋ ਆਹ ਮੰਡੀਆਂ ਦੇ ਵਿੱਚ ਸਾਡਾ ਐਤਕੀ ਮਹਿਲ ਕਲਾਂ ਕੱਲ੍ਹ ਮੈਂ ਗਿਆ, ਜਿਹੜੀ ਰੈਵਲ ਆ ਮੰਡੀਆਂ ਦੀ ਖਰੀਦ ਆ ਉਹ ਮੰਨ ਸੱਠ ਪਰਸੈਂਟ ਤੇ ਰਹਿ ਗਈ ਆ। ਪੈਂਹਠ ਸੱਤਰ ਕਰੋੜ ਦਾ ਪ੍ਰਾਈਵੇਟ ਵਾਲਾ ਕੋਈ ਖਰੀਦ ਕੇ ਲੈ ਗਏ, ਉਹ ਠੱਗੀ ਮਾਰ ਕੇ ਉਹਨਾਂ ਕਿਸਾਨ ਭਰਾਵਾਂ ਨਾਲ। ਫਿਰ ਨਾਲੇ ਆਪਾਂ ਲੁੱਟੇ ਵੀ ਜਾਂਦੇ ਆ। ਇਹ ਮੰਡੀਆਂ 'ਚ ਬਚਾਉਣੀਆਂ ਨੇਗੀਆਂ, ਜੇ ਆਪਾਂ ਨਾ ਧਿਆਨ ਨਾ ਦਿੱਤਾ ਤੇ ਅੱਜ ਸੱਠ ਪਰਸੈਂਟ ਤੇ ਰਹੀ ਆ, ਕੱਲ੍ਹ ਨੂੰ ਆਪਾਂ ਸਾਰੇ ਬਾਹਰ ਵੇਚਣ ਲੱਗ ਗਏ, ਮੰਡੀਆਂ ਖਤਮ ਹੋ ਜਾਣਗੀਆਂ। ਜੇ ਕਣਕ ਲੋਕ ਕੋਈ ਕਿਤੇ ਵੀ ਲੁਧਿਆਣੇ ਵੇਚੀ ਜਾਂਦਾ, ਕੋਈ ਕਿਤੇ ਵੇਚੀ ਜਾਂਦਾ, ਠੱਗੀ ਵੀ ਵੱਜੀ ਜਾਂਦੀ ਆ। ਮੈਂ ਦੱਸ ਕੇ ਹਟਿਆ ਵੀ ਪੈਂਹਠ ਸੱਤਰ ਕਰੋੜ ਦੀ ਠੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਖੜੇ ਆ ਸੁਖਵਿੰਦਰ ਦਾਸ ਜੀ ਕੁਰੜ, ਚੇਅਰਮੈਨ ਮਾਰਕੀਟ ਕਮੇਟੀ ਮਹਿਲ ਕਲਾਂ। ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਗਏ, ਸਿਰਪੁਰ ਵੀ ਗਏ, ਸਾਡਾ ਚੇਅਰਮੈਨ ਗਿਆ, ਇਹ ਵੀ ਜਾ ਕੇ ਆਇਆ। ਕਾਫੀ ਜਿਹੜੇ ਤੋਲੇ ਸੀਗੇ, ਆੜ੍ਹਤੀਏ ਸੀ, ਉਹ ਸਾਡੇ ਕਿਸਾਨ ਭਰਾਵਾਂ ਨਾਲ ਵੱਡੀ ਪੱਧਰ ਤੇ ਠੱਗੀ ਮਾਰਦੇ, ਕੋਈ ਢਾਈ ਕਿਲੋ ਵੱਧ ਤੋਲਦਾ ਸੀ, ਕੋਈ ਸਾਢੇ ਚਾਰ ਕਿਲੋ ਵੱਧ, ਉਹ ਸਾਰਿਆਂ ਨੂੰ ਜੁਰਮਾਨੇ ਕੀਤੇ ਗਏ ਨੇ, ਸਾਰਿਆਂ ਨੂੰ ਜੁਰਮਾਨਾ ਪਾਇਆ ਗਿਆ। ਉਹ ਜਿਹੜਾ ਮੁਆਵਜ਼ਾ ਉਹ ਜਲਦੀ ਅਸੀਂ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਇਹ ਧੱਕਾ ਕੀਤਾ ਗਿਆ ਉਹਨਾਂ ਨੂੰ ਅਸੀਂ ਵੰਡਾਂਗੇ। ਤੇ ਦੂਸਰੀ ਗੱਲ, ਮੈਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੀਆਂ ਸਾਡੀਆਂ ਤਮਾਮ ਯੂਨੀਅਨ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੀ ਨਾ ਕਾਲੇ ਕਾਨੂੰਨ ਸੀਗੇ ਵੀ ਸਾਡੇ ਦੇਸ਼ ਵਿੱਚ ਲਾਗੂ ਨਾ ਹੋਣ, ਉਹ ਯਾਰ ਅਸੀਂ ਆਪਦੇ ਆਪ ਹੀ ਲਾਗੂ ਕਰਨ ਜਾ ਰਹੇ ਹਾਂ। ਦੇਖੋ ਆਹ ਮੰਡੀਆਂ ਦੇ ਵਿੱਚ ਸਾਡਾ ਐਤਕੀ ਮਹਿਲ ਕਲਾਂ ਕੱਲ੍ਹ ਮੈਂ ਗਿਆ, ਜਿਹੜੀ ਰੈਵਲ ਆ ਮੰਡੀਆਂ ਦੀ ਖਰੀਦ ਆ ਉਹ ਮੰਨ ਸੱਠ ਪਰਸੈਂਟ ਤੇ ਰਹਿ ਗਈ ਆ। ਇਸ ਕਰਕੇ ਸਾਨੂੰ ਇਹਨਾਂ ਵੱਲ ਗੌਰ ਕਰਨ ਦੀ ਲੋੜ ਆ। ਸਾਰੇ ਕਿਸਾਨ ਭਰਾ ਸਾਡੀ ਜਿਹੜੀ ਇਹ ਕਣਕ ਆ ਇਸ ਜੇ ਮੰਡੀਆਂ ਦੇ ਵਿੱਚ ਵੇਚਣਗੇ ਤਾਂ ਹੀ ਉਹ ਸਾਡੀਆਂ ਮੰਡੀਆਂ ਬਚਣਗੀਆਂ। ਅਸੀਂ ਤਾਂ ਆਪ ਹੀ ਉਹਨੂੰ ਲਾਗੂ ਕਰੀ ਜਾਂਦੇ ਹਾਂ, ਬਾਹਰ ਜਾ ਕੇ ਵੇਚੀ ਜਾਂਦੇ ਹਾਂ। ਆ ਮੁਕਤਸਰ ਦੇ ਵਿੱਚ ਪਤਾ ਲੱਗਿਆ, ਕਹਿੰਦੇ ਵੀ ਪੈਂਹਠ ਸੱਤਰ ਕਰੋੜ ਦਾ ਪ੍ਰਾਈਵੇਟ ਵਾਲਾ ਕੋਈ ਖਰੀਦ ਕੇ ਲੈ ਗਏ, ਉਹ ਠੱਗੀ ਮਾਰ ਗਏ ਉਹਨਾਂ ਕਿਸਾਨ ਭਰਾਵਾਂ ਨਾਲ। ਫਿਰ ਨਾਲੇ ਆਪਾਂ ਲੁੱਟੇ ਵੀ ਜਾਂਦੇ ਹਾਂ। ਮੇਰਾ ਕਹਿਣ ਦਾ ਭਾਵ ਇਹਨਾਂ ਗੱਲਾਂ ਨੂੰ ਲੈ ਕੇ ਕਿਸੇ ਵੀ ਆਗੂ ਦਾ ਬਿਆਨ ਨਹੀਂ ਆਇਆ, ਕਿਉਂਕਿ ਸਾਡੇ ਜਿੰਨੇ ਵੀ ਆਗੂ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਮੈਂ, ਇਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਇਹ ਮੰਡੀਆਂ ਜੇ ਬਚਾਉਣੀਆਂ ਨੇਗੀਆਂ, ਜੇ ਆਪਾਂ ਨਾ ਧਿਆਨ ਨਾ ਦਿੱਤਾ ਤੇ ਅੱਜ ਸੱਠ ਪਰਸੈਂਟ ਤੇ ਰਹੀ ਆ, ਕੱਲ੍ਹ ਨੂੰ ਆਪਾਂ ਸਾਰੇ ਬਾਹਰ ਵੇਚਣ ਲੱਗ ਗਏ, ਮੰਡੀਆਂ ਖਤਮ ਹੋ ਜਾਣਗੀਆਂ। ਇਸ ਕਰਕੇ ਇਸ ਕੰਮ ਵੱਲ ਧਿਆਨ ਦੇਣ ਦੀ ਜ਼ਰੂਰੀ ਲੋੜ ਆ। ਕੋਈ ਵੀ ਐਤਕੀ ਮੈਂ ਦੇਖਿਆ ਵੀ ਇਸ ਸਾਡੇ ਚੇਅਰਮੈਨ ਸਾਹਿਬ ਸਾਰੀਆਂ ਮੰਡੀਆਂ ਦੇ ਵਿੱਚ ਜਾ ਕੇ ਆਏ ਆ। ਸਾਡੇ ਕਿਸਾਨ ਆਗੂਆਂ ਨੂੰ ਯਾਰ ਚਾਹੀਦਾ ਵੀ ਇਹ ਜਾ ਕੇ ਘੱਟੋ ਘੱਟ ਜਿਹੜੇ ਕੋਈ ਕੋਈ ਵੱਧ ਤੋਲਦਾ ਸਾਨੂੰ ਦੱਸਣ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਤੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਬਿਲਕੁਲ ਵੀ। ਮੈਨੂੰ ਬੜਾ ਦੁੱਖ ਹੋਇਆ ਕੱਲ੍ਹ ਜਦੋਂ ਪਤਾ ਲੱਗਿਆ ਵੀ ਯਾਰ ਮਹਿਲ ਕਲਾਂ ਦੀ ਮੰਡੀ ਦੀ ਖਰੀਦ ਆ ਜਿਹੜੀ ਬਹੁਤ ਘੱਟ ਗਈ ਆ। ਤੇ ਕਣਕ ਲੋਕ ਕੋਈ ਕਿਤੇ ਵੀ ਲੁਧਿਆਣੇ ਵੇਚੀ ਜਾਂਦਾ, ਕੋਈ ਕਿਤੇ ਵੇਚੀ ਜਾਂਦਾ, ਠੱਗੀ ਵੀ ਵੱਜੀ ਜਾਂਦੀ ਆ। ਮੈਂ ਦੱਸ ਕੇ ਹਟਿਆ ਵੀ ਪੈਂਹਠ ਸੱਤਰ ਕਰੋੜ ਦੀ ਠੱਗੀ। ਇਸ ਕਰ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਬਹੁਤ ਗੰਭੀਰਤਾ ਨਾਲ ਗੌਰ ਕਰਨ ਦੀ ਲੋੜ ਆ। ਤੋਲੇ ਸੀਗੇ, ਆੜ੍ਹਤੀਏ ਸੀ, ਉਹ ਸਾਡੇ ਕਿਸਾਨ ਭਰਾਵਾਂ ਨਾਲ ਵੱਡੀ ਪੱਧਰ ਤੇ ਠੱਗੀ ਮਾਰਦੇ, ਕੋਈ ਢਾਈ, ਉਹ ਸਾਰਿਆਂ ਨੂੰ ਜੁਰਮਾਨੇ ਕੀਤੇ ਗਏ ਨੇ, ਸਾਰਿਆਂ ਨੂੰ ਜੁਰਮਾਨਾ ਪਾਇਆ ਗਿਆ। ਉਹ ਜਿਹੜਾ ਮੁਆਵਜ਼ਾ ਉਹ ਜਲਦੀ ਅਸੀਂ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਇਹ ਧੱਕਾ ਕੀਤਾ ਗਿਆ ਉਹਨਾਂ ਨੂੰ ਅਸੀਂ ਵੰਡਾਂਗੇ। ਕਾਲੇ ਕਾਨੂੰਨ ਸੀਗੇ ਵੀ ਸਾਡੇ ਦੇਸ਼ ਵਿੱਚ ਲਾਗੂ ਨਾ ਹੋਣ, ਉਹ ਯਾਰ ਅਸੀਂ ਆਪਦੇ ਆਪ ਹੀ ਲਾਗੂ ਕਰਨ ਜਾ ਰਹੇ ਹਾਂ। ਦੇਖੋ ਆਹ ਮੰਡੀਆਂ ਦੇ ਵਿੱਚ ਸਾਡਾ ਐਤਕੀ ਮਹਿਲ ਕਲਾਂ ਕੱਲ੍ਹ ਮੈਂ ਗਿਆ, ਜਿਹੜੀ ਰੈਵਲ ਆ ਮੰਡੀਆਂ ਦੀ ਖਰੀਦ ਆ ਉਹ ਮੰਨ ਸੱਠ ਪਰਸੈਂਟ ਤੇ ਰਹਿ ਗਈ ਆ। ਪੈਂਹਠ ਸੱਤਰ ਕਰੋੜ ਦਾ ਪ੍ਰਾਈਵੇਟ ਵਾਲਾ ਕੋਈ ਖਰੀਦ ਕੇ ਲੈ ਗਏ, ਉਹ ਠੱਗੀ ਮਾਰ ਕੇ ਉਹਨਾਂ ਕਿਸਾਨ ਭਰਾਵਾਂ ਨਾਲ। ਫਿਰ ਨਾਲੇ ਆਪਾਂ ਲੁੱਟੇ ਵੀ ਜਾਂਦੇ ਆ। ਇਹ ਮੰਡੀਆਂ 'ਚ ਬਚਾਉਣੀਆਂ ਨੇਗੀਆਂ, ਜੇ ਆਪਾਂ ਨਾ ਧਿਆਨ ਨਾ ਦਿੱਤਾ ਤੇ ਅੱਜ ਸੱਠ ਪਰਸੈਂਟ ਤੇ ਰਹੀ ਆ, ਕੱਲ੍ਹ ਨੂੰ ਆਪਾਂ ਸਾਰੇ ਬਾਹਰ ਵੇਚਣ ਲੱਗ ਗਏ, ਮੰਡੀਆਂ ਖਤਮ ਹੋ ਜਾਣਗੀਆਂ। ਜੇ ਕਣਕ ਲੋਕ ਕਿਤੇ ਵੀ ਲੁਧਿਆਣੇ ਵੇਚੀ ਜਾਂਦਾ, ਕੋਈ ਕਿਤੇ ਵੇਚੀ ਜਾਂਦਾ, ਠੱਗੀ ਵੀ ਵੱਜੀ ਜਾਂਦੀ ਆ। ਮੈਂ ਦੱਸ ਕੇ ਹਟਿਆ ਵੀ ਪੈਂਹਠ ਸੱਤਰ ਕਰੋੜ ਦੀ ਠੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਖੜੇ ਆ ਸੁਖਵਿੰਦਰ ਦਾਸ ਜੀ ਕੁਰੜ, ਚੇਅਰਮੈਨ ਮਾਰਕੀਟ ਕਮੇਟੀ ਮਹਿਲ ਕਲਾਂ। ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਗਏ, ਸਿਰਪੁਰ ਵੀ ਗਏ, ਸਾਡਾ ਚੇਅਰਮੈਨ ਗਿਆ, ਇਹ ਵੀ ਜਾ ਕੇ ਆਇਆ। ਕਾਫੀ ਜਿਹੜੇ ਤੋਲੇ ਸੀਗੇ, ਆੜ੍ਹਤੀਏ ਸੀ, ਉਹ ਸਾਡੇ ਕਿਸਾਨ ਭਰਾਵਾਂ ਨਾਲ ਵੱਡੀ ਪੱਧਰ 'ਤੇ ਠੱਗੀ ਮਾਰਦੇ। ਕੋਈ ਢਾਈ ਕਿਲੋ ਵੱਧ ਤੋਲਦਾ ਸੀ, ਕੋਈ ਸਾਢੇ ਚਾਰ ਕਿਲੋ ਵੱਧ। ਉਹ ਸਾਰਿਆਂ ਨੂੰ ਜੁਰਮਾਨੇ ਕੀਤੇ ਗਏ ਨੇ, ਸਾਰਿਆਂ ਨੂੰ ਜੁਰਮਾਨਾ ਪਾਇਆ ਗਿਆ। ਉਹ ਜਿਹੜਾ ਮੁਆਵਜ਼ਾ ਉਹ ਜਲਦੀ ਅਸੀਂ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਇਹ ਧੱਕਾ ਕੀਤਾ ਗਿਆ ਉਹਨਾਂ ਨੂੰ ਅਸੀਂ ਵੰਡਾਂਗੇ। ਅਤੇ ਦੂਸਰੀ ਗੱਲ, ਮੈਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੀਆਂ ਸਾਡੀਆਂ ਤਮਾਮ ਯੂਨੀਅਨ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੀ ਨਾ ਕਾਲੇ ਕਾਨੂੰਨ ਸੀਗੇ ਵੀ ਸਾਡੇ ਦੇਸ਼ ਵਿੱਚ ਲਾਗੂ ਨਾ ਹੋਣ, ਉਹ ਯਾਰ ਅਸੀਂ ਆਪਦੇ ਆਪ ਹੀ ਲਾਗੂ ਕਰਨ ਜਾ ਰਹੇ ਹਾਂ। ਦੇਖੋ ਆਹ ਮੰਡੀਆਂ ਦੇ ਵਿੱਚ ਸਾਡਾ ਐਤਕੀ ਮਹਿਲ ਕਲਾਂ ਕੱਲ੍ਹ ਮੈਂ ਗਿਆ, ਜਿਹੜੀ ਰੈਵਲ ਆ ਮੰਡੀਆਂ ਦੀ ਖਰੀਦ ਆ ਉਹ ਮੰਨ ਸੱਠ ਪਰਸੈਂਟ ਤੇ ਰਹਿ ਗਈ ਆ। ਇਸ ਕਰਕੇ ਸਾਨੂੰ ਇਹਨਾਂ ਵੱਲ ਗੌਰ ਕਰਨ ਦੀ ਲੋੜ ਆ। ਸਾਰੇ ਕਿਸਾਨ ਭਰਾ ਸਾਡੀ ਜਿਹੜੀ ਇਹ ਕਣਕ ਆ ਇਸ ਜੇ ਮੰਡੀਆਂ ਦੇ ਵਿੱਚ ਵੇਚਣਗੇ ਤਾਂ ਹੀ ਉਹ ਸਾਡੀਆਂ ਮੰਡੀਆਂ ਬਚਣਗੀਆਂ। ਅਸੀਂ ਤਾਂ ਆਪ ਹੀ ਉਹਨੂੰ ਲਾਗੂ ਕਰੀ ਜਾਂਦੇ ਹਾਂ, ਬਾਹਰ ਜਾ ਕੇ ਵੇਚੀ ਜਾਂਦੇ ਹਾਂ। ਆ ਮੁਕਤਸਰ ਦੇ ਵਿੱਚ ਪਤਾ ਲੱਗਿਆ, ਕਹਿੰਦੇ ਵੀ ਪੈਂਹਠ ਸੱਤਰ ਕਰੋੜ ਦਾ ਪ੍ਰਾਈਵੇਟ ਵਾਲਾ ਕੋਈ ਖਰੀਦ ਕੇ ਲੈ ਗਏ, ਉਹ ਠੱਗੀ ਮਾਰ ਗਏ ਉਹਨਾਂ ਕਿਸਾਨ ਭਰਾਵਾਂ ਨਾਲ। ਫਿਰ ਨਾਲੇ ਆਪਾਂ ਲੁੱਟੇ ਵੀ ਜਾਂਦੇ ਹਾਂ। ਮੇਰਾ ਕਹਿਣ ਦਾ ਭਾਵ ਇਹਨਾਂ ਗੱਲਾਂ ਨੂੰ ਲੈ ਕੇ ਕਿਸੇ ਵੀ ਆਗੂ ਦਾ ਬਿਆਨ ਨਹੀਂ ਆਇਆ, ਕਿਉਂਕਿ ਸਾਡੇ ਜਿੰਨੇ ਵੀ ਆਗੂ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਮੈਂ, ਇਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਇਹ ਮੰਡੀਆਂ 'ਚ ਬਚਾਉਣੀਆਂ ਨੇਗੀਆਂ, ਜੇ ਆਪਾਂ ਨਾ ਧਿਆਨ ਨਾ ਦਿੱਤਾ ਤੇ ਅੱਜ ਸੱਠ ਪਰਸੈਂਟ ਤੇ ਰਹੀ ਆ, ਕੱਲ੍ਹ ਨੂੰ ਆਪਾਂ ਸਾਰੇ ਬਾਹਰ ਵੇਚਣ ਲੱਗ ਗਏ, ਮੰਡੀਆਂ ਖਤਮ ਹੋ ਜਾਣਗੀਆਂ। ਇਸ ਕਰਕੇ ਇਸ ਕੰਮ ਵੱਲ ਧਿਆਨ ਦੇਣ ਦੀ ਜ਼ਰੂਰੀ ਲੋੜ ਆ। ਕੋਈ ਵੀ ਐਤਕੀ ਮੈਂ ਦੇਖਿਆ ਵੀ ਇਸ ਸਾਡੇ ਚੇਅਰਮੈਨ ਸਾਹਿਬ ਸਾਰੀਆਂ ਮੰਡੀਆਂ ਦੇ ਵਿੱਚ ਜਾ ਕੇ ਆਏ ਆ। ਸਾਡੇ ਕਿਸਾਨ ਆਗੂਆਂ ਨੂੰ ਯਾਰ ਚਾਹੀਦਾ ਵੀ ਇਹ ਜਾ ਕੇ ਘੱਟੋ ਘੱਟ ਜਿਹੜੇ ਕੋਈ ਕੋਈ ਵੱਧ ਤੋਲਦਾ ਸਾਨੂੰ ਦੱਸਣ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਤੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਬਿਲਕੁਲ ਵੀ। ਮੈਨੂੰ ਬੜਾ ਦੁੱਖ ਹੋਇਆ ਕੱਲ੍ਹ ਜਦੋਂ ਪਤਾ ਲੱਗਿਆ ਵੀ ਯਾਰ ਮਹਿਲ ਕਲਾਂ ਦੀ ਮੰਡੀ ਦੀ ਖਰੀਦ ਆ ਜਿਹੜੀ ਬਹੁਤ ਘੱਟ ਗਈ ਆ। ਤੇ ਕਣਕ ਲੋਕ ਕੋਈ ਕਿਤੇ ਵੀ ਲੁਧਿਆਣੇ ਵੇਚੀ ਜਾਂਦਾ, ਕੋਈ ਕਿਤੇ ਵੇਚੀ ਜਾਂਦਾ, ਠੱਗੀ ਵੀ ਵੱਜੀ ਜਾਂਦੀ ਆ। ਮੈਂ ਦੱਸ ਕੇ ਹਟਿਆ ਵੀ ਪੈਂਹਠ ਸੱਤਰ ਕਰੋੜ ਦੀ ਠੱਗੀ। ਇਸ ਕਰ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਬਹੁਤ।